ਇਹ ਆ ਜੀ ਚੁਰਲ ਘਾਟ, ਸਾਡੇ ਪਿੰਡ ਦਿਆਂ ਨੇ ਮਸ਼ਹੂਰ ਕੀਤੀ ਹੈ ਚੁਰਲ ਘਾਟ।
ਇਹਦੇ ਰੋੜੇ ਵੱਜਦੇ ਆ।
ਕਹਿੰਦੇ ਸੀ ਚੁਰਲ ਘਾਟ 'ਚ ਖਤਰਾ ਥੋੜ੍ਹਾ ਜਿਹਾ, ਪਰ ਇੱਥੇ ਇਦਾਂ ਦੀ ਕੋਈ ਗੱਲ ਨਹੀਂ, ਵਧੀਆ ਵਾ।
ਤੂੰ ਕਿੱਥੇ
ਗਵਾਲੀਅਰ ਤੋਂ ਇੰਦੌਰ, ਇੰਦੌਰ ਤੋਂ ਬਲਵਾੜਾ, ਇੱਥੇ ਆ ਕੇ ਪ੍ਰਸ਼ਾਦੇ ਪਾਣੀ ਦੀ ਤਿਆਰੀ ਕਰਨ ਲੱਗੇ ਆ ਸਿੰਘ। ਗਾਜਰਾਂ, ਮਟਰ, ਆਲੂ ਤਿਆਰ ਕਰਨਗੇ। ਸਬਜ਼ੀ ਤਿਆਰ ਕਰੀ ਜਾਂਦੇ ਨੇ। ਇੱਧਰ ਆਹ ਕੀ ਚੱਕਰ ਪੈ ਗਿਆ? ਕੈਨੀ ਦਾ ਢੱਕਣ ਫਸ ਗਿਆ। ਇੰਦੌਰ ਤੋਂ 45 ਕਿਲੋਮੀਟਰ ਅੱਗੇ ਬਲਵਾੜਾ ਸ਼ਹਿਰ ਆਇਆ ਵਾ, ਇੱਥੇ ਰੁਕੇ ਆ, ਪ੍ਰਸ਼ਾਦੇ ਦੀ ਤਿਆਰੀ ਆ। ਇੱਧਰ ਗਾਜਰਾਂ ਚੀਰ ਰਹੇ ਆ, ਮਟਰ ਕੱਢ ਰਹੇ ਆ। ਬਾਬਾ ਜੀ ਵੀ ਸਾਡੇ ਮਟਰ ਕੱਢਣ ਲੱਗੇ ਹੋਏ ਆ। ਇੱਧਰ ਭਾਂਡੇ ਕੱਢੀ ਜਾਂਦੇ ਆ।
ਬਾਅਦ ਚ ਕਰਦੇ ਆ ਨਾ ਸਾਫ ਇਹਨੂੰ।
ਪਾਣੀ ਦੀ ਕੀਮਤ ਇੱਥੇ ਆ ਕੇ ਪਤਾ ਲੱਗਦੀ ਹੈ ਜੀ, ਬਹੁਤ ਮੁਸ਼ਕਲ ਨਾਲ ਪਾਣੀ ਮਿਲਦਾ। ਬੂਟਾ ਸਿੰਘ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਆ ਪ੍ਰਸ਼ਾਦਾ ਤਿਆਰ ਸਿੰਘ, ਇੱਧਰ ਗੰਢੇ ਚੀਰੀ ਜਾਂਦੇ ਆ। ਜੀਤਾ ਲੱਗਿਆ ਜੀ ਆਟਾ ਗੁੰਨ੍ਹਣ। ਇੱਧਰ ਆਲੂ ਛਿੱਲੀ ਜਾਂਦੇ ਆ, ਗੰਢੇ। ਸਮਾਨ ਕੱਢ ਲਿਆ, ਟੈਂਕੀਆਂ। ਸਿੱਧਾ ਸਮਾਨ ਤਿਆਰ ਆ ਸਾਰਾ ਕੁਛ।
ਇੱਕ ਕਰ ਦਿਓ ਮਾੜੀ ਜਿਹੀ, ਉਹਨੇ ਕਰ ਦਿਓ।
ਆਈਆਂ ਸੀਗੀਆਂ, ਉਹਨੇ ਤੁਰੇ ਜਾਂਦੇ ਕੱਟ ਦੇਣਾ ਸਮਾਨ। ਆਹੋ, ਲੀੜੇ ਦੂਜੇ ਪਵਾ ਲਿਆ। ਚੱਲ ਭਰਾ।
ਇਹ ਹੁਣ ਤਾਂ ਸੀਲ ਲਾਉਂਦੇ ਹੀ ਇਹਨਾਂ ਨੂੰ।
ਆ ਜਾ ਕਰਾਂ ਪੀਤੇ।
ਆ ਵੇਲਣਾ ਰਹਿਣਾ।
ਕਾਲੀ ਮਿਰਚ ਥੋੜ੍ਹੀ ਜਿਹੀ ਪਾ ਦੇ।
ਜੇ ਲਾਉਣੀ ਉਹ ਲਾਉਣੀ ਆ ਕਿ
ਕਿੱਡੀ ਰੋਟੀ ਓਏ।
ਇਹ ਗੁਰਦੇਵ ਵਾਸਤੇ ਆ, ਗੁਰਦੇਵ ਦੀ ਰੋਟੀ ਆ ਇਹ।
ਸਿੰਪਲ ਤਾਂ ਦਿਖਾਇਆ ਨਹੀਂ ਕੀ ਖਾ ਹੁੰਦੀ ਆ। ਇਹਨਾਂ ਬਾਹਰ ਉਹੀ ਚੱਲਦਾ ਇੱਕੋ ਹੀ, ਆਪਣੇ ਪਿੰਡ ਵਾਲੇ ਸਾਰੇ ਉਹੀ ਪਕਾਉਣ ਲੱਗ ਗਏ।
ਦੂਜੇ ਤੋਂ ਖਾਣੀ ਪਵੇ, ਲਾਉਣੀ ਨਹੀਂ
ਆਹ ਬੇਲਣੇ ਆ ਹੈਗੀ ਆਪਣੇ ਪਿੰਡ।
ਪ੍ਰਸ਼ਾਦਾ ਛਕ ਲਿਆ ਸਾਰੇ ਸਿੰਘਾਂ ਨੇ, ਹੁਣ ਚਾਹ ਬਣਾਈ ਆ ਤੇ ਚਾਹ ਪੀਣ ਲੱਗੇ ਆ। ਚਾਹ ਬਣਾ ਲਈ ਆ, ਚਾਹ ਤਿਆਰ ਕਰਕੇ ਚਾਹ ਪੀਣ ਲੱਗੇ ਸੀ। ਹਾਂਜੀ ਬਾਬਾ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ, ਸਾਬਣ ਸਿੱਟ ਹੀ ਦਿੱਤਾ ਇਹਨਾਂ ਨੇ ਯਾਰ।
ਮਿੱਟੀ ਦਾ ਮਾਂਜ ਦੇ।
ਸਾਬਣ ਲੱਭ ਲਓ ਕੋਈ ਨਾ।
ਨਹੀਂ ਯਾਰ, ਮਿੱਟੀ ਵਧੀਆ ਚਮਕਦੇ ਆ ਭਾਂਡੇ ਨਾਲ ਯਾਰ।
ਬਸ ਠੀਕ ਆ।
ਆਹ ਕਾਹਦੇ ਨਾਲ ਧੋ ਲਗਾ ਤੂੰ?
ਆਹ ਸੇਵਾ ਸਾਰਿਆਂ ਤੋਂ ਵੱਡੀ ਸੇਵਾ ਵਾ, ਇਹ ਮੁੰਡਿਆਂ ਨੇ ਸੇਵਾ ਕੀਤੀ ਆ ਜਿਹੜੀ ਭਾਂਡਿਆਂ ਦੀ।
ਪਾਣੀ ਸਾਫ਼ ਲਾਈਓ ਚਾਹ ਤੋਂ।
ਬਹਿਰਾਨਪੁਰ ਤੋਂ ਟੈਂਕੀ ਫੁੱਲ ਕਰਾਈ ਆ, 107 ਰੁਪਏ ਪੈਟਰੋਲ ਆ, ਡੀਜ਼ਲ ਹੈਗਾ ਵਾ 93 ਰੁਪਏ 39 ਪੈਸੇ।
ਇਹ ਲੁੱਟ ਮਚਾਈ ਹੋਈ ਆ ਜੀ ਇੱਧਰਲੇ ਏਰੀਏ 'ਚ, ਬਹੁਤ ਮਹਿੰਗਾ ਕੰਮ ਆ।
ਇਹ ਹੈਗਾ ਜੀ ਗੁਰਦੁਆਰਾ ਬੜੀ ਸੰਗਤ, ਪਾਤਸ਼ਾਹੀ 10ਵੀਂ, ਬੁਰਹਾਨਪੁਰ। ਪਹੁੰਚ ਗਏ ਆ 8 ਵਜੇ। ਤਰੀਕ ਹੈਗੀ ਅੱਜ 9। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਬਹਿਰਾਨਪੁਰ, ਪਾਤਸ਼ਾਹੀ 10ਵੀਂ, ਗੁਰਦੁਆਰਾ ਬੜੀ ਸੰਗਤ। ਇਹ ਇਤਿਹਾਸ ਹੈਗਾ ਜੀ ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਦਾ। ਤੁਸੀਂ ਪਾਊਜ਼ ਕਰਕੇ ਵੀਡੀਓ ਪੜ੍ਹ ਸਕਦੇ ਆ। ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀ ਇੱਥੇ। ਸੁਨਹਿਰੀ ਬੀੜ ਇੱਥੇ ਮੌਜੂਦ ਆ, ਜਿਸ ਤੇ ਗੁਰੂ ਸਾਹਿਬ ਦੇ ਆਪਣੇ ਦਸਤਖਤ ਹੋਏ ਵੇ ਆ। ਇਹ ਉਹ ਪੁਰਾਤਨ ਬੀੜ ਆ ਜਿਸ ਤੇ ਗੁਰੂ ਸਾਹਿਬ ਨੇ ਆਪਣੇ ਦਸਤਖਤ ਕੀਤੇ ਹੋਏ ਆ। ਸੁਨਹਿਰੀ ਬੀੜ ਕਹਿੰਦੇ ਆ ਇਹਨੂੰ ਇੱਥੇ।
ਟਰਾਲੀ ਰੁਕੀ ਆ ਜੀ ਬਾਲੇਗਾਂਵ। ਸ੍ਰੀ ਹਜੂਰ ਸਾਹਿਬ ਤੋਂ 150 ਕਿਲੋਮੀਟਰ ਪਿੱਛੇ ਰੁਕੇ ਆ। ਚਾਹ ਬਣਾਈ ਸੀ ਇੱਥੇ, ਚਾਹ ਪੀ ਕੇ ਸਵੇਰੇ ਤੁਰੇ ਆ। ਹੁਣ ਹਜੂਰ ਸਾਹਿਬ 150 ਕਿਲੋਮੀਟਰ ਰਹਿ ਗਿਆ ਇੱਥੋਂ। ਬਸ 2-2.5 ਘੰਟਿਆਂ 'ਚ ਪਹੁੰਚ ਜਾਵਾਂਗੇ ਹਜੂਰ ਸਾਹਿਬ। ਜਾਂਦਾ ਹਿੰਗੋਲੀ ਤੋਂ ਨਰਸੀ ਨੂੰ ਹੀ। ਹਲਦੀ ਦੀ ਖੇਤੀ ਇੱਥੇ ਬਹੁਤ ਜ਼ਿਆਦਾ ਕਰਦੇ ਆ। ਹਲਦੀ, ਅਦਰਕ। ਗੁਰਦੁਆਰਾ ਸਾਹਿਬ ਭਗਤ ਨਾਮਦੇਵ ਜੀ ਦਾ ਹੈਗਾ।
ਨਹੀਂ ਸੀ ਨਰਸੀ ਨਾਮਦੇਵ।
ਇਹ ਗੁਰਦੁਆਰਾ ਸਾਹਿਬ ਨਰਸੀ ਨਾਮਦੇਵ, ਬਾਬਾ ਨਾਮਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ, ਉਹਨਾਂ ਦੇ ਜਨਮ ਸਥਾਨ ਤੇ। ਇੱਥੇ ਸੰਗਤਾਂ ਲਈ ਇਹ ਗੁਰਦੁਆਰਾ ਤਿਆਰ ਕੀਤਾ ਗਿਆ ਹੈ। ਭਗਤ ਨਾਮਦੇਵ ਜੀ ਦੀ ਜਗ੍ਹਾ, ਇੱਥੇ ਬੈਠ ਕੇ ਉਹਨਾਂ ਨੇ ਭਗਤੀ ਕੀਤੀ ਸੀ।
ਇਹਨਾਂ ਦਾ ਇਤਿਹਾਸ ਜਿਹੜਾ ਮੈਂ ਭਗਤ ਜੀ ਬਾਰੇ ਥੋੜ੍ਹਾ ਜਿਹਾ ਜਾਣਦਾ, ਜਿੰਨਾ ਕੁ ਸੁਣਿਆ ਤੁਹਾਨੂੰ ਸੁਣਾਤਾ। ਇਹ ਜਗ੍ਹਾ ਜਿਹੜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਜਨਵਰੀ, ਸਮਾਂ ਸ਼ਾਮ ਦੇ 5 ਵੱਜ ਕੇ 12 ਮਿੰਟ ਹੋ ਚੁੱਕੇ ਆ। 6 ਜਨਵਰੀ ਨੂੰ 12 ਵਜੇ ਤੁਰੇ ਸੀ ਤੇ ਅੱਜ 5:15 ਵਜੇ 10 ਤਰੀਕ ਨੂੰ ਪਹੁੰਚ ਚੁੱਕੇ ਹਾਂ। ਦਰਸ਼ਨ ਮੇਲੇ ਕਰਦੇ ਆ। ਇੱਕ ਆਹ ਟਰਾਲੀ ਖੜੀ ਆ ਜੀ, ਘੋਲੀਆ ਖੁਰਦ ਤੋਂ ਆਈ ਹੈ ਯਾਤਰਾ ਸੰਗਤ ਲੈ ਕੇ ਟਰੈਕਟਰ। ਇੱਕ ਆਹ ਟਰਾਲੀ ਖੜੀ ਹੈ 855, ਇਹ ਹੈਗੇ ਦੱਦਾ ਹੂਰ ਤੋਂ। ਇਹ ਲੰਗਰ ਬਾਬਾ ਨਿਧਾਨ ਸਿੰਘ ਜੀ ਦਾ। ਇੱਥੇ 24 ਘੰਟੇ ਲੰਗਰ ਚੱਲਦਾ।